BTV Broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Delhi AI Summit 'ਚ ਇਸ University ਨੇ Chinese Robotic Dog ਨੂੰ ਕਿਹਾ ਆਪਣਾ। ਭਾਰਤ 'ਚ Google ਨੇ ਕੀਤਾ 1.25 ਲੱਖ ਕਰੋੜ ਦੇ ਨਿਵੇਸ਼ ਦਾ ਐਲਾਨ। PM Modi ਨੇ Serbia ਦੇ President ਨਾਲ ਕੀਤੀ ਮੁਲਾਕਾਤ। California 'ਚ ਬਰਫ਼ ਦਾ ਢੇਰ ਖਿਸਕਣ ਕਾਰਨ ਵਾਪਰਿਆ ਹਾਦਸਾ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਆਸਟਰੀਆ ਦੇ ਸਭ ਤੋਂ ਉੱਚੇ ਪਹਾੜ ਗ੍ਰੋਸ ਗਲੋਕਨਰ ਤੇ ਇੱਕ ਸਾਲ ਪਹਿਲਾਂ ਹੋਈ ਦਰਦਨਾਕ ਮੌਤ ਦੇ ਮਾਮਲੇ ਵਿੱਚ ਹੁਣ ਕਾਨੂੰਨੀ ਕਾਰਵਾਈ ਸ਼ੁਰੂ ਹੋ ਰਹੀ ਹੈ। 33 ਸਾਲ ਦੀ ਕੈਰਸਟਿਨ ਜੀ ਦੀ ਮੌਤ ਹਾਈਪੋਥਰਮੀਆ ਕਾਰਨ ਹੋਈ ਸੀ, ਜਦੋਂ ਉਹ ਆਪਣੇ ਬॉयਫ੍ਰੈਂਡ ਨਾਲ ਮਾਊਂਟੇਨ ਕਲਾਈਂਬਿੰਗ ਲਈ ਗਈ ਸੀ। ਦੋਸ਼ ਹੈ ਕਿ 19 ਜਨਵਰੀ 2025 ਦੀ ਸਵੇਰ ਨੂੰ ਤੂਫਾਨੀ ਮੌਸਮ ਦੌਰਾਨ ਉਸ ਦਾ ਬॉयਫ੍ਰੈਂਡ ਉਸ ਨੂੰ ਚੋਟੀ ਦੇ ਨੇੜੇ ਬਿਨਾਂ ਸੁਰੱਖਿਆ ਦੇ ਛੱਡ ਕੇ ਮਦਦ ਲੈਣ ਲਈ ਚਲਾ ਗਿਆ। ਇਸ ਮਾਮਲੇ ਵਿੱਚ ਉਸ ਦੇ ਬॉयਫ੍ਰੈਂਡ ਤੇ ਗੰਭੀਰ ਲਾਪਰਵਾਹੀ ਨਾਲ ਕਤਲ ਦਾ ਦੋਸ਼ ਲੱਗਿਆ ਹੈ। ਸਰਕਾਰੀ ਵਕੀਲਾਂ ਦਾ ਕਹਿਣਾ ਹੈ ਕਿ ਉਹ ਇਸ ਯਾਤਰਾ ਦਾ ਜ਼ਿੰਮੇਵਾਰ ਗਾਈਡ ਸੀ, ਕਿਉਂਕਿ ਉਹ ਤਜਰਬੇਦਾਰ ਕਲਾਈਂਬਰ ਸੀ ਅਤੇ ਟੂਰ ਦੀ ਯੋਜਨਾ ਵੀ ਉਸਨੇ ਹੀ ਬਣਾਈ ਸੀ। ਉਹਨਾਂ ਦਾ ਦਾਅਵਾ ਹੈ ਕਿ ਉਸਨੇ ਸਮੇਂ ਸਿਰ ਵਾਪਸ ਮੁੜਨ ਜਾਂ ਮਦਦ ਮੰਗਣ ਦਾ ਫੈਸਲਾ ਨਹੀਂ ਕੀਤਾ। ਜਾਣਕਾਰੀ ਮੁਤਾਬਿਕ ਦੋਸ਼ੀ ਦਾ ਨਾਮ ਥਾਮਸ ਪੀ ਹੈ। ਉਹ ਸਾਰੇ ਦੋਸ਼ਾਂ ਨੂੰ ਨਕਾਰਦਾ ਹੈ। ਉਸਦੇ ਵਕੀਲ ਦਾ ਕਹਿਣਾ ਹੈ ਕਿ ਇਹ ਸਿਰਫ ਇੱਕ ਦੁਖਦਾਈ ਹਾਦਸਾ ਸੀ। ਇਸ ਕੇਸ ਨੇ ਨਾ ਸਿਰਫ ਆਸਟਰੀਆ ਸਗੋਂ ਦੁਨੀਆ ਭਰ ਦੇ ਮਾਊਂਟੇਨ ਕਲਾਈਂਬਿੰਗ ਕਮਿਊਨਿਟੀਜ਼ ਵਿੱਚ ਚਰਚਾ ਛੇੜ ਦਿੱਤੀ ਹੈ। ਮਾਮਲੇ ਦੀ ਸੁਣਵਾਈ ਇਨਸਬਰੁਕ ਵਿੱਚ ਹੋ ਰਹੀ ਹੈ। ਜੇਕਰ ਅਦਾਲਤ ਉਸ ਨੂੰ ਦੋਸ਼ੀ ਕਰਾਰ ਦਿੰਦੀ ਹੈ ਤਾਂ ਇਹ ਪਹਾੜੀ ਖੇਡਾਂ ਲਈ ਇੱਕ ਵੱਡਾ ਮੋੜ ਸਾਬਤ ਹੋ ਸਕਦਾ ਹੈ। ਦਿੱਲੀ ਵਿੱਚ ਹੋਏ AI Summit ਦੌਰਾਨ ਇੱਕ ਭਾਰਤੀ University ਵਿਵਾਦਾਂ ਵਿੱਚ ਘਿਰ ਗਈ ਹੈ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਗਲਗੋਟੀਅਸ University ਦੀ ਇੱਕ ਪ੍ਰੋਫੈਸਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਓਰੀਅਨ ਨਾਮ ਦਾ ਰੋਬੋਟਿਕ ਡੌਗ ਉਹਨਾਂ ਦੇ ਸੈਂਟਰ ਆਫ ਐਕਸੀਲੈਂਸ ਵਿੱਚ ਤਿਆਰ ਕੀਤਾ ਗਿਆ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਗਿਆ। ਬਾਅਦ ਵਿੱਚ ਆਨਲਾਈਨ ਯੂਜ਼ਰਸ ਨੇ ਦਾਅਵਾ ਕੀਤਾ ਕਿ ਇਹ ਰੋਬੋਟ ਦਰਅਸਲ ਚਾਈਨੀਜ਼ ਕੰਪਨੀ ਯੂਨੀਟਰੀ ਰੋਬੋਟਿਕਸ ਦਾ GO2 model ਹੈ, ਜੋ ਬਾਜ਼ਾਰ ਵਿੱਚ ਲਗਭਗ 2 ਲੱਖ ਰੁਪਏ ਵਿੱਚ ਉਪਲਬਧ ਹੈ। ਬੁੱਧਵਾਰ ਨੂੰ University ਨੇ ਬਿਆਨ ਜਾਰੀ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਕਦੇ ਵੀ ਇਹ ਦਾਅਵਾ ਨਹੀਂ ਕੀਤਾ ਕਿ ਰੋਬੋਟ ਉਹਨਾਂ ਨੇ ਬਣਾਇਆ ਹੈ। ਉਹਨਾਂ ਨੇ ਵਿਰੋਧ ਦਾ ਪ੍ਰਚਾਰ ਮੁਹਿੰਮ ਕਰਾਰ ਦਿੱਤਾ। University ਦਾ ਕਹਿਣਾ ਹੈ ਕਿ ਉਹ ਵਿਦਿਆਰਥੀਆਂ ਨੂੰ AI programming ਸਿਖਾਉਣ ਅਤੇ ਦੁਨੀਆ ਭਰ ਵਿੱਚ ਉਪਲਬਧ ਸਾਧਨਾਂ ਨਾਲ ਪ੍ਰੈਕਟੀਕਲ ਹੁਨਰ ਵਿਕਸਿਤ ਕਰਨ ਤੇ ਕੰਮ ਕਰ ਰਹੀ ਹੈ। ਵੀਡੀਓ ਵਿੱਚ ਨਜ਼ਰ ਆਉਣ ਵਾਲੀ ਪ੍ਰੋਫੈਸਰ ਨੇਹਾ ਸਿੰਘ ਨੇ ਬਾਅਦ ਵਿੱਚ ਕਿਹਾ ਕਿ ਉਹਨਾਂ ਦੀ ਗੱਲ ਨੂੰ ਗਲਤ ਸਮਝਿਆ ਗਿਆ। ਹਾਲਾਂਕਿ ਸੋਸ਼ਲ ਮੀਡੀਆ ਤੇ ਕਈ ਲੋਕਾਂ ਨੇ University ਤੇ ਬੇਈਮਾਨੀ ਦੇ ਦੋਸ਼ ਵੀ ਲਗਾਏ। ਰਿਪੋਰਟਸ ਮੁਤਾਬਿਕ ਵਿਵਾਦ ਤੋਂ ਬਾਅਦ University ਨੂੰ ਸਮਿਟ ਵਿੱਚ ਆਪਣਾ ਸਟਾਲ ਖਾਲੀ ਕਰਨ ਲਈ ਕਿਹਾ ਗਿਆ। ਹਾਲਾਂਕਿ ਫੈਕਲਟੀ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਅਧਿਕਾਰਿਕ ਨੋਟਿਸ ਨਹੀਂ ਮਿਲਿਆ। ਜਾਣਕਾਰੀ ਅਨੁਸਾਰ ਕੁਝ ਘੰਟਿਆਂ ਬਾਅਦ ਸਟਾਲ ਦੀ ਬਿਜਲੀ ਵੀ ਕੱਟ ਦਿੱਤੀ ਗਈ, ਬੂਥ ਦੀਆਂ ਲਾਈਟਾਂ ਬੰਦ ਸਨ ਅਤੇ University ਦਾ ਕੋਈ ਸਟਾਫ ਉੱਥੇ ਮੌਜੂਦ ਨਹੀਂ ਸੀ। ਇਸ ਘਟਨਾ ਨੂੰ ਸਮਿਟ ਦੇ ਆਯੋਜਕਾਂ ਲਈ ਵੀ ਸ਼ਰਮਿੰਦਗੀ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਇਹ ਵੀਡੀਓ ਕੇਂਦਰੀ IT ਮੰਤਰੀ ਅਸ਼ਵਨੀ ਵੈਸ਼ਨਵ ਦੇ ਅਧਿਕਾਰਿਕ ਐਕਸ ਅਕਾਊਂਟ ਤੇ ਵੀ ਸ਼ੇਅਰ ਕੀਤੀ ਗਈ ਸੀ, ਜਿਸ ਨੂੰ ਬਾਅਦ ਵਿੱਚ ਹਟਾ ਦਿੱਤਾ ਗਿਆ।
ਗੂਗਲ ਦੇ CEO ਸੁੰਦਰ ਪਿਚਾਈ ਨੇ ਭਾਰਤ ਦੌਰੇ ਦੌਰਾਨ ਇੱਕ ਇਤਿਹਾਸਕ ਐਲਾਨ ਕਰਦਿਆਂ ਦੇਸ਼ ਦੇ ਟੈਕਨੋਲੋਜੀ ਖੇਤਰ ਵਿੱਚ ਨਵੀਂ ਕ੍ਰਾਂਤੀ ਲਿਆਉਣ ਦਾ ਵਾਅਦਾ ਕੀਤਾ ਹੈ। AI impact summit ਵਿੱਚ ਸ਼ਿਰਕਤ ਕਰਨ ਪਹੁੰਚੇ ਪਿਚਾਈ ਨੇ ਦੱਸਿਆ ਕਿ ਗੂਗਲ ਅਗਲੇ 5 ਸਾਲਾਂ ਵਿੱਚ ਭਾਰਤ ਵਿੱਚ ਕਰੀਬ 1.25 ਲੱਖ ਰੁਪਏ ਦਾ ਵੱਡਾ ਨਿਵੇਸ਼ ਕਰੇਗਾ। ਇਸ ਸੰਬੰਧੀ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਹੈ। ਇਸ ਨਿਵੇਸ਼ ਦਾ ਸਭ ਤੋਂ ਅਹਿਮ ਹਿੱਸਾ ਆਂਧਰਾ ਪ੍ਰਦੇਸ਼ ਦੇ ਵਿਸ਼ਾਖਾਪਟਨਮ ਵਿੱਚ ਬਣਨ ਵਾਲਾ ਦੇਸ਼ ਦਾ ਪਹਿਲਾ ਵੱਡਾ AI data centre ਹੋਵੇਗਾ। ਇਹ ਸੈਂਟਰ ਨਾ ਸਿਰਫ ਇੱਕ ਇਮਾਰਤ ਹੋਵੇਗਾ, ਸਗੋਂ ਇਹ AI model training, cloud ਸੇਵਾਵਾਂ ਅਤੇ ਵੱਡੇ ਪੱਧਰ ਦੀ ਕੰਪਿਊਟਿੰਗ ਦਾ ਮੁੱਖ ਕੇਂਦਰ ਬਣੇਗਾ, ਜੋ ਭਾਰਤ ਅਤੇ ਆਸ-ਪਾਸ ਦੇ ਦੇਸ਼ਾਂ ਨੂੰ AI ਦੀ ਤਾਕਤ ਪ੍ਰਦਾਨ ਕਰੇਗਾ। ਗੂਗਲ ਨੇ ਦਾਅਵਾ ਕੀਤਾ ਹੈ ਕਿ ਉਹ ਭਾਰਤ ਵਿੱਚ 100 ਮਿਲੀਅਨ ਤੋਂ ਵੱਧ ਲੋਕਾਂ ਨੂੰ AI ਦੀ ਟ੍ਰੇਨਿੰਗ ਦੇਵੇਗਾ। ਇਹ ਟ੍ਰੇਨਿੰਗ ਵੱਡੇ ਸ਼ਹਿਰਾਂ ਦੇ ਨਾਲ-ਨਾਲ ਕਸਬਿਆਂ ਅਤੇ ਪਿੰਡਾਂ ਤੱਕ ਵੀ ਪਹੁੰਚਾਈ ਜਾਵੇਗੀ। ਇਸ ਤੋਂ ਇਲਾਵਾ ਵਿਦਿਆਰਥੀਆਂ ਲਈ ਪ੍ਰੀਖਿਆ ਦੀ ਤਿਆਰੀ ਲਈ AI tutor ਮਿਲਣਗੇ। ਸਰਕਾਰੀ ਸਿਸਟਮ ਵਿੱਚ ਲੱਖਾਂ ਸਰਕਾਰੀ ਕਰਮਚਾਰੀ AI tools ਦੀ ਵਰਤੋਂ ਕਰ ਸਕਣਗੇ। ਆਨਲਾਈਨ ਠੱਗੀ ਫੜਨ ਲਈ AI detection tools launch ਕੀਤੇ ਜਾਣਗੇ। ਰੀਅਲ ਟਾਈਮ ਟਰਾਂਸਲੇਸ਼ਨ ਰਾਹੀਂ ਭਾਸ਼ਾ ਦੀਆਂ ਦੀਵਾਰਾਂ ਖਤਮ ਹੋਣਗੀਆਂ। ਸੁੰਦਰ ਪਿਚਾਈ ਅਨੁਸਾਰ ਭਾਰਤ AI ਦੇ ਖੇਤਰ ਵਿੱਚ ਇੱਕ ਸ਼ਾਨਦਾਰ ਰਾਹ ਤੇ ਹੈ ਅਤੇ ਗੂਗਲ ਇਸ ਵਿੱਚ ਇੱਕ ਮਜ਼ਬੂਤ ਸਾਂਝੇਦਾਰੀ ਵਜੋਂ ਕੰਮ ਕਰਨਾ ਚਾਹੁੰਦਾ ਹੈ। ਭਾਰਤ ਦੀ ਮੇਜ਼ਬਾਨੀ ਵਿੱਚ ਚੱਲ ਰਹੇ ਇੰਡੀਆ AI impact summit ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Serbia ਦੇ ਰਾਸ਼ਟਰਪਤੀ ਅਲੈਗਜ਼ੈਂਡਰ ਵੁਸਿਕ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਦੋਵਾਂ ਆਗੂਆਂ ਨੇ ਦੁਵੱਲੇ ਸਹਿਯੋਗ ਨੂੰ ਵਧਾਉਣ ਲਈ ਕਈ ਅਹਿਮ ਖੇਤਰਾਂ ਤੇ ਗੰਭੀਰ ਚਰਚਾ ਕੀਤੀ। ਮੁਲਾਕਾਤ ਦੌਰਾਨ ਰੱਖਿਆ, ਨਿਰਮਾਣ, ਖਾਦ ਅਤੇ ਬੁਨਿਆਦੀ ਢਾਂਚੇ ਵਰਗੇ ਖੇਤਰਾਂ ਵਿੱਚ ਸਾਂਝੇਦਾਰੀ ਨੂੰ ਹੋਰ ਡੂੰਘਾ ਕਰਨ ਤੇ ਚਰਚਾ ਕੀਤੀ ਗਈ। ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਕਿ ਭਾਰਤ ਅਤੇ Serbia ਕਈ ਸਾਲਾਂ ਤੋਂ ਮਿਲ ਕੇ ਕੰਮ ਕਰ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਇਹ ਰਿਸ਼ਤਾ ਹੋਰ ਮਜ਼ਬੂਤ ਹੋਵੇਗਾ। ਰਾਸ਼ਟਰਪਤੀ ਵੁਸਿਕ ਨੇ ਭਾਰਤ ਨੂੰ ਇੱਕ ਭਰੋਸੇਮੰਦ ਸਾਥੀ ਦੱਸਦਿਆਂ ਕਿਹਾ ਕਿ ਉਹ ਆਰਥਿਕ ਆਦਾਨ-ਪ੍ਰਦਾਨ ਅਤੇ ਨਵੇਂ ਨਿਵੇਸ਼ ਪ੍ਰੋਜੈਕਟਾਂ ਨੂੰ ਉਤਸ਼ਾਹਿਤ ਕਰਨਾ ਚਾਹੁੰਦੇ ਹਨ। ਉਹਨਾਂ ਨੇ ਸਰਬੀਆਈ ਐਕਸਪੋ ਵਿੱਚ ਭਾਰਤ ਦੀ ਭਾਗੀਦਾਰੀ ਤੇ ਖੁਸ਼ੀ ਪ੍ਰਗਟਾਈ। ਦਿੱਲੀ ਵਿੱਚ 16 ਤੋਂ 20 ਫਰਵਰੀ ਤੱਕ ਚੱਲ ਰਹੇ ਇਸ AI ਸੰਮੇਲਨ ਵਿੱਚ ਦੁਨੀਆ ਦੇ 20 ਤੋਂ ਵੱਧ ਦੇਸ਼ਾਂ ਦੇ ਮੁਖੀ, 60 ਮੰਤਰੀ ਅਤੇ 500 ਤੋਂ ਵੱਧ ਗਲੋਬਲ AI leader ਹਿੱਸਾ ਲੈ ਰਹੇ ਹਨ। ਦੋਵਾਂ ਦੇਸ਼ਾਂ ਦੇ ਆਗੂਆਂ ਦੀ ਇਸ ਮੁਲਾਕਾਤ ਨਾਲ ਨਾ ਸਿਰਫ ਟੈਕਨੋਲੋਜੀ ਦੇ ਖੇਤਰ ਵਿੱਚ, ਸਗੋਂ ਰਵਾਇਤੀ ਉਦਯੋਗਾਂ ਦੀ ਵੀ ਦੋਵਾਂ ਦੇਸ਼ਾਂ ਦੇ ਸੰਬੰਧਾਂ ਨੂੰ ਨਵੀਂ ਦਿਸ਼ਾ ਮਿਲਣ ਦੀ ਉਮੀਦ ਹੈ। California ਦੇ ਲੇਕ ਟਾਹੋ ਇਲਾਕੇ ਵਿੱਚ ਮੰਗਲਵਾਰ ਨੂੰ ਬਰਫ਼ ਦਾ ਢੇਰ ਖਿਸਕਣ ਤੋਂ ਬਾਅਦ 8 ਸਕੀਰਸ ਦੀ ਮੌਤ ਹੋ ਗਈ। ਇਹ ਜਾਣਕਾਰੀ ਨੇਵਾਡਾ ਕਾਉਂਟੀ ਸ਼ੈਰਿਫ ਦਫ਼ਤਰ ਨੇ ਦਿੱਤੀ ਹੈ। ਅਧਿਕਾਰੀਆਂ ਮੁਤਾਬਿਕ 6 ਲੋਕਾਂ ਨੂੰ ਬਚਾ ਲਿਆ ਗਿਆ ਹੈ, ਜੋ ਬਰਫ਼ ਵਿੱਚ ਫਸ ਗਏ ਸਨ। ਇਹ ਐਵਲਾਂਚ ਮੰਗਲਵਾਰ ਸਵੇਰੇ ਕਰੀਬ 11:30 ਵਜੇ ਕੈਸਲ ਪੀਕ ਇਲਾਕੇ ਵਿੱਚ ਟਰੱਕੀ ਸ਼ਹਿਰ ਨੇੜੇ ਵਾਪਰੀ। ਸ਼ੈਰਿਫ ਦਫ਼ਤਰ ਨੇ ਕਿਹਾ ਹੈ ਕਿ ਦੋ ਨੇੜਲੇ ਸਕੀ ਰਿਜ਼ੋਰਟਾਂ ਤੋਂ ਰੈਸਕਿਊ ਟੀਮਾਂ ਭੇਜੀਆਂ ਗਈਆਂ। ਬਚੇ ਹੋਏ 6 ਲੋਕਾਂ ਨੂੰ ਮੌਕੇ ਤੇ ਹੀ ਸੁਰੱਖਿਅਤ ਥਾਂ ਤੇ ਰਹਿਣ ਲਈ ਕਿਹਾ ਗਿਆ ਸੀ। ਬਾਅਦ ਵਿੱਚ ਉਹਨਾਂ ਨੂੰ ਸੁਰੱਖਿਅਤ ਬਚਾ ਲਿਆ ਗਿਆ। ਇਹਨਾਂ ਵਿੱਚੋਂ ਦੋ ਨੂੰ ਹਸਪਤਾਲ ਭੇਜਿਆ ਗਿਆ ਹੈ। ਰਿਪੋਰਟਸ ਅਨੁਸਾਰ ਸ਼ੁਰੂ ਵਿੱਚ 16 ਲੋਕਾਂ ਦੀ ਟੀਮ ਦੱਸੀ ਗਈ ਸੀ, ਪਰ ਬਾਅਦ ਵਿੱਚ ਗਿਣਤੀ 15 ਕਰ ਦਿੱਤੀ ਗਈ। 8 ਸਕੀਰਸ ਦੀ ਲਾਸ਼ਾਂ ਬਾਹਰ ਕੱਢਣ ਵਿੱਚ ਬੋਰੀਅਲ ਮਾਊਂਟਨ ਸਕਾਈ ਰਿਜ਼ੋਰਟ ਅਤੇ ਐਲਡਰ ਕ੍ਰੀਕ ਐਡਵੈਂਚਰ ਸੈਂਟਰ ਦੇ ਮਾਹਰ ਵੀ ਮਦਦ ਕਰ ਰਹੇ ਸਨ। ਕੁੱਲ 46 ਐਮਰਜੈਂਸੀ ਰਿਸਪੌਂਡਰ ਮੌਕੇ ਤੇ ਪਹੁੰਚੇ। ਜਾਣਕਾਰੀ ਮੁਤਾਬਿਕ 1981 ਤੋਂ ਬਾਅਦ ਇਹ ਸਭ ਤੋਂ ਖਤਰਨਾਕ ਐਵਲਾਂਚ ਦੱਸਿਆ ਜਾ ਰਿਹਾ ਹੈ।
ਅਮਰੀਕਾ ਦੇ ਪ੍ਰੈਜ਼ੀਡੈਂਸ਼ੀਅਲ ਜੈਟ ਦਾ ਕਲਰ ਬਦਲ ਕੇ ਹੁਣ ਜੈਟ ਨੂੰ ਨਵਾਂ ਪੇਂਟ ਡਿਜ਼ਾਈਨ ਦਿੱਤਾ ਜਾ ਰਿਹਾ ਹੈ। ਇਸ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਪਸੰਦ ਆਉਣ ਵਾਲਾ ਰੰਗ ਸ਼ਾਮਲ ਹੋਵੇਗਾ। ਏਅਰ ਫੋਰਸ ਵਨ ਅਤੇ ਹੋਰ ਜਹਾਜ਼ ਜਿਨ੍ਹਾਂ ਤੇ ਉੱਚ ਅਧਿਕਾਰੀ ਅਤੇ ਫਰਸਟ ਲੇਡੀ ਮੈਲਾਨੀਆ ਟਰੰਪ ਸਫ਼ਰ ਕਰਦੇ ਹਨ, ਉਹਨਾਂ ਨੂੰ ਗੋਲਡ, ਡੀਪ ਰੈੱਡ ਅਤੇ ਨੇਵੀ ਬਲੂ ਰੰਗ ਵਿੱਚ ਰੰਗਿਆ ਜਾ ਰਿਹਾ ਹੈ। ਇਹ ਕੰਮ ਜਹਾਜ਼ ਦੀ ਰੱਖ-ਰਖਾਅ ਅਤੇ ਮੁਰੰਮਤ ਦੇ ਸਮੇਂ ਹੋ ਰਿਹਾ ਹੈ। ਇਹ ਨਵਾਂ ਰੰਗ ਇੱਕ ਨਵੇਂ 747B Boeing ਜਹਾਜ਼ ਤੇ ਵੀ ਲਗਾਇਆ ਜਾਵੇਗਾ, ਜੋ ਕਤਾਰ ਨੇ ਰਾਸ਼ਟਰਪਤੀ ਦੇ ਫਲੀਟ ਤੇ ਦਿੱਤਾ ਹੈ। ਹੁਣ ਤੱਕ ਰਾਸ਼ਟਰਪਤੀ ਦੇ ਜੈਟ ਤੇ ਸਫੇਦ, ਨੀਲਾ ਅਤੇ ਰੋਬਿਨ ਐਗ ਬਲੂ ਰੰਗ ਵਰਤੇ ਜਾਂਦੇ ਸਨ, ਜੋ 1960 ਦੇ ਦਹਾਕੇ ਤੋਂ ਚੱਲ ਰਹੇ ਹਨ। ਟਰੰਪ ਪਹਿਲੀ ਮਿਆਦ ਤੋਂ ਹੀ ਜਹਾਜ਼ਾਂ ਲਈ ਨਵੀਂ ਸਕੀਮ ਚਾਹੁੰਦੇ ਆ ਰਹੇ ਹਨ। ਉਹਨਾਂ ਦੇ ਉੱਤਰਾਧਿਕਾਰੀ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨੇ ਪਹਿਲਾਂ ਟਰੰਪ ਵੱਲੋਂ ਬਣਾਈ ਗਈ ਇਸ ਤਰ੍ਹਾਂ ਦੀ ਯੋਜਨਾ ਰੱਦ ਕਰ ਦਿੱਤੀ ਸੀ। ਟਰੰਪ ਵਾਈਟ ਹਾਊਸ ਵਿੱਚ ਆਪਣੇ ਸਜਾਵਟੀ ਅਸਰ ਛੱਡ ਰਹੇ ਹਨ, ਜਿਵੇਂ ਨਵਾਂ ਬਾਲਰੂਮ ਬਣਾਉਣਾ ਅਤੇ ਸੋਨੇ ਰੰਗ ਦੇ ਲਿਖਤ ਵਾਲੇ ਨਿਸ਼ਾਨ ਲਗਾਉਣਾ। ਟਰੰਪ ਦੇ 2024 ਪ੍ਰਚਾਰ ਦੌਰਾਨ ਵਰਤੇ ਜਹਾਜ਼ ਟਰੰਪ ਫੋਰਸ ਵਨ ਵੀ ਉਹੀ ਰੰਗ ਵਰਤਦਾ ਸੀ, ਜੋ ਹੁਣ ਰਾਸ਼ਟਰਪਤੀ ਦੇ ਫਲੀਟ ਨੂੰ ਦਿੱਤਾ ਜਾ ਰਿਹਾ ਹੈ। ਹਾਲਾਂਕਿ ਅਮਰੀਕੀ ਹਵਾਈ ਫੌਜ ਨੇ ਕਿਹਾ ਹੈ ਕਿ ਨਵੀਂ ਰੰਗ ਸਕੀਮ ਕਾਰਜ ਵਿੱਚ ਹੋਰ ਦੇਰੀ ਜਾਂ ਲਾਗਤ ਨਹੀਂ ਵਧਾਏਗੀ। ਨਵੀਂ ਸਕੀਮ ਬੋਇੰਗ VC-25B ਅਤੇ 4 C-32 ਜਹਾਜ਼ਾਂ ਤੇ ਲਾਗੂ ਕੀਤੀ ਜਾ ਰਹੀ ਹੈ। ਇੱਕ C-32 ਜਹਾਜ਼ ਤੇ ਪੇਂਟ ਦਾ ਕੰਮ ਮੁਕੰਮਲ ਹੋ ਚੁੱਕਾ ਹੈ। ਪੰਜਾਬ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪ੍ਰਿੰਸੀਪਲਾਂ ਦੀ ਭਾਰੀ ਕਮੀ ਦਾ ਸਾਹਮਣਾ ਕਰ ਰਹੇ ਹਨ। ਸਕੂਲ ਸਿੱਖਿਆ ਵਿਭਾਗ ਨੇ ਪ੍ਰਿੰਸੀਪਲਾਂ ਦੀਆਂ ਪੋਸਟਾਂ ਭਰਨ ਲਈ ਡਾਟਾ ਇਕੱਠਾ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਹੈ। ਤਾਜ਼ਾ ਅੰਕੜੇ ਦੱਸਦੇ ਹਨ ਕਿ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਪ੍ਰਿੰਸੀਪਲਾਂ ਦੀਆਂ 1927 ਮਨਜ਼ੂਰਸ਼ੁਦਾ ਅਸਾਮੀਆਂ ਵਿੱਚੋਂ 984 ਅਸਾਮੀਆਂ ਖਾਲੀ ਹਨ, ਜੋ ਕਿ ਲਗਭਗ 51% ਦੀ ਖਾਲੀ ਦਰ ਨੂੰ ਦਰਸਾਉਂਦੀਆਂ ਹਨ। ਇੱਕ ਸਰਕਾਰੀ ਪੱਤਰ ਵਿੱਚ ਸਕੂਲ ਸਿੱਖਿਆ ਡਾਇਰੈਕਟਰ ਨੇ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਗਰੁੱਪ ਬੀ ਲੈਕਚਰਾਰ ਦੇ ਵਿਆਪਕ ਡਾਟਾ ਜਮ੍ਹਾਂ ਕਰਵਾਉਣ ਦਾ ਨਿਰਦੇਸ਼ ਦਿੱਤੇ ਹਨ, ਜੋ ਸਿੱਧੀ ਭਰਤੀ ਰਾਹੀਂ ਵਿਭਾਗ ਵਿੱਚ ਦਾਖਲ ਹੋਏ ਸਨ। ਇਸ ਆਦੇਸ਼ ਵਿੱਚ ਮੌਜੂਦਾ ਸਮੇਂ ਡਿਊਟੀ ਤੇ ਤੈਨਾਤ ਲੈਕਚਰਾਰਾਂ ਦੇ ਨਾਲ-ਨਾਲ ਦੂਜੇ ਵਿਭਾਗਾਂ ਵਿੱਚ ਡੈਪੂਟੇਸ਼ਨ ਤੇ ਸੇਵਾ ਨਿਭਾ ਰਹੇ ਲੈਕਚਰਾਰ ਵੀ ਸ਼ਾਮਲ ਹਨ। ਅਸਾਮੀਆਂ ਦੇ ਇਸ ਸੰਕਟ ਨੇ ਕਈ ਜ਼ਿਲ੍ਹਿਆਂ ਵਿੱਚ ਖਾਸ ਤੌਰ ਤੇ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ, ਜਿੱਥੇ ਕੁਝ ਖੇਤਰ ਪ੍ਰਿੰਸੀਪਲਾਂ ਦੀ ਲੋੜੀਂਦੀ ਗਿਣਤੀ ਦੇ ਤੀਜੇ ਹਿੱਸੇ ਤੋਂ ਵੀ ਘੱਟ ਨਾਲ ਚੱਲ ਰਹੇ ਹਨ। ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਡਾਟਾ ਮੁਹੱਈਆ ਕਰਵਾਉਣ ਤੇ ਕਿਸੇ ਵੀ ਤਰ੍ਹਾਂ ਦੀ ਦੇਰੀ ਜਾਂ ਲਾਪਰਵਾਹੀ ਲਈ ਸੰਬੰਧਿਤ ਡੀਈਓ ਅਤੇ ਡੀਲਿੰਗ ਸਹਾਇਕ ਦੀ ਨਿੱਜੀ ਜ਼ਿੰਮੇਵਾਰੀ ਹੋਵੇਗੀ। ਚਾਈਨਾ ਦੇ ਹੁਬੇਈ ਪ੍ਰਾਂਤ ਵਿੱਚ ਬੁੱਧਵਾਰ ਨੂੰ ਇੱਕ ਫਾਇਰਵਰਕਸ ਦੀ ਦੁਕਾਨ ਵਿੱਚ ਧਮਾਕਾ ਹੋਇਆ, ਜਿਸ ਵਿੱਚ 12 ਲੋਕਾਂ ਦੀ ਮੌਤ ਹੋ ਗਈ। ਇਹ ਧਮਾਕਾ ਚਾਈਨਾ ਵਿੱਚ Lunar New Year ਮਨਾਉਣ ਦੌਰਾਨ ਹੋਏ ਦੂਜੇ ਧਮਾਕੇ ਵਜੋਂ ਦਰਜ ਕੀਤਾ ਗਿਆ ਹੈ। ਸੂਬਾਈ ਏਜੰਸੀ ਦੇ ਮੁਤਾਬਿਕ ਐਮਰਜੈਂਸੀ ਰਿਸਪੌਂਡਰਾਂ ਨੇ ਸ਼ਿਆਰੀਆਂਗ ਸ਼ਹਿਰ ਦੇ ਦੁਕਾਨ ਵਿੱਚ ਲੱਗੀ ਅੱਗ ਬੁਝਾਈ। ਚਾਈਨਾ ਵਿੱਚ ਨਵੇਂ ਸਾਲ ਦੇ ਮੌਕੇ ਤੇ ਪਟਾਕਿਆਂ ਦੀ ਭਾਰੀ ਮੰਗ ਹੁੰਦੀ ਹੈ, ਪਰ ਅਕਸਰ ਸੁਰੱਖਿਆ ਨਿਯਮਾਂ ਦੀ ਅਣਦੇਖੀ ਕਾਰਨ ਅਜਿਹੇ ਹਾਦਸੇ ਵਾਪਰਦੇ ਹਨ। ਇਸ ਤੋਂ ਪਹਿਲਾਂ ਐਤਵਾਰ ਨੂੰ ਪੂਰਬੀ ਗੁਆਂਗਸੀ ਖੇਤਰ ਵਿੱਚ ਪਟਾਕਿਆਂ ਦੀ ਇੱਕ ਦੁਕਾਨ ਵਿੱਚ ਹੋਏ ਧਮਾਕੇ ਕਾਰਨ 8 ਲੋਕਾਂ ਦੀ ਮੌਤ ਹੋ ਗਈ ਤੇ ਕਈ ਜ਼ਖਮੀ ਹੋ ਗਏ।
ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਕੀ ਦੁਕਾਨ ਕੋਲ ਪਟਾਕੇ ਵੇਚਣ ਦਾ ਵੈਲਿਡ ਲਾਇਸੈਂਸ ਸੀ ਅਤੇ ਸੇਫਟੀ ਰੂਲਸ ਦੀ ਪਾਲਣਾ ਕੀਤੀ ਗਈ ਸੀ ਜਾਂ ਨਹੀਂ। ਮੰਤਰਾਲੇ ਨੇ ਸਾਰੇ ਇਲਾਕਿਆਂ ਨੂੰ ਹੁਕਮ ਦਿੱਤਾ ਹੈ ਕਿ ਪਟਾਖਿਆਂ ਦੀ ਪ੍ਰੋਡਕਸ਼ਨ, ਟਰਾਂਸਪੋਰਟੇਸ਼ਨ, ਸੇਲਜ਼ ਅਤੇ ਵਰਤੋਂ ਤੇ ਕੜੀ ਨਿਗਰਾਨੀ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੇ ਹਾਦਸੇ ਨਾ ਹੋਣ। ਮੰਤਰਾਲੇ ਨੇ ਬਿਆਨ ਵਿੱਚ ਕਿਹਾ ਹੈ ਕਿ ਦੁਕਾਨਾਂ ਦੇ ਨੇੜੇ ਪਟਾਖੇ ਜਾਂ ਫੁੱਲਝੜੀਆਂ ਚਲਾ ਕੇ ਟੈਸਟ ਕਰਨ ਤੇ ਪੂਰੀ ਤਰ੍ਹਾਂ ਪਾਬੰਦੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ BTV Broadcasting. Be positive, be yourself.